ਸੋਸ਼ਲ ਮੀਡੀਆ ਦਾ ਮਸ਼ਹੂਰ ਚਿਹਰਾ kamal kaur, ਜਿਸ ਦੀ ਕਿ ਲਾਸ਼ ਬਠਿੰਡੇ ਤੋਂ ਇੱਕ ਲਵਾਰਸ ਖੜੀ ਗੱਡੀ ਦੇ ਵਿੱਚੋਂ ਮਿਲੀ ਹੈ। ਕਈ ਦਿਨਾਂ ਤੋਂ ਗੱਡੀ ਪਾਰਕਿੰਗ ਦੇ ਵਿੱਚ ਖੜੀ ਸੀ। ਜਦੋਂ ਗੱਡੀ ਦੇ ਵਿੱਚੋਂ ਸਮੈਲ ਮਾਰਨ ਲੱਗੀ, ਉੱਥੇ ਦੇ ਲੋਕਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਕਿ ਇੱਥੇ ਇੱਕ ਗੱਡੀ ਖੜੀ ਹੈ ਜਿਸ ਦੇ ਵਿੱਚੋਂ ਸਮੈਲ ਆ ਰਹੀ ਹੈ, ਤਾਂ ਪੁਲਿਸ ਨੇ ਆ ਕੇ ਚੈੱਕ ਕੀਤਾ, ਵਿੱਚੋਂ ਇਹ ਸੋਸ਼ਲ ਮੀਡੀਆ ਤੇ ਮਸ਼ਹੂਰ kamal kaur ਦੀ ਲਾਸ਼ ਮਿਲੀ ਹੈ। ਪੂਰਾ ਮਾਮਲਾ ਹੈ ਕਿ ਗੱਲਬਾਤ ਕਰ ਲੈਂਦੇ ਹਾਂ ਇਸ ਵੀਡੀਓ 'ਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। kamal kaur, ਜਿਸ ਦਾ ਪੂਰਾ ਨਾਮ, ਪੱਕਾ ਨਾਮ kanchan kumari ਹੈ, ਯੂਪੀ ਬਿਹਾਰ ਸਾਈਡ ਦੀ ਇਹ ਕੁੜੀ ਰਹਿਣ ਵਾਲੀ ਹੈ, ਪਰ ਪੰਜਾਬੀ ਬਹੁਤ ਘੈਂਟ ਬੋਲਦੀ ਸੀ, ਇਸੇ ਕਰਕੇ ਸੋਸ਼ਲ ਮੀਡੀਆ ਦੇ ਉੱਪਰ ਮਸ਼ਹੂਰ ਹੋ ਗਈ। ਪਹਿਲਾਂ ਪਹਿਲਾਂ ਇਹ ਸ਼ਾਰਟ ਫਿਲਮਾਂ ਦੇ ਵਿੱਚ ਆਉਣ ਲੱਗੀ, ਸ਼ਾਰਟ ਫਿਲਮਾਂ ਬਣਾਉਂਦੀ ਸੀ, ਲੋਕਾਂ ਨੇ ਪਸੰਦ ਕਰਿਆ। ਉਸ ਤੋਂ ਬਾਅਦ ਜਿਹੜੇ ਸ਼ਾਰਟ ਜਿਹੜਾ ਨਾਲ ਸ਼ਾਰਟ ਫਿਲਮਾਂ ਬਣਾਉਂਦੀ ਸੀ ਉਹਨਾਂ ਨਾਲੋਂ ਅੱਡ ਹੋ ਗਈ। ਅੱਡ ਹੋ ਕੇ ਆਪਣਾ ਅਲੱਗ ਤੋਂ ਕੰਮ ਕਰਨ ਲੱਗੀ। ਇਹ ਸਨੈਪਚੈਟ ਹੋਵੇ, ਇੰਸਟਾਗ੍ਰਾਮ ਹੋਵੇ, ਉਸ ਦੇ ਉੱਪਰ ਵੀਡੀਓ ਪਾਉਣ ਲੱਗੀ। ਪਹਿਲਾਂ ਜਦੋਂ ਸ਼ਾਰਟ ਫਿਲਮਾਂ ਬਣਾਉਂਦੀ ਸੀ, ਕੰਟੈਂਟ ਵਧੀਆ ਸੀ, ਲੋਕ ਪਸੰਦ ਕਰਦੇ ਸੀ, ਪਰ ਹੌਲੀ ਹੌਲੀ ਇਹ ਰਾਹ ਤੋਂ ਭਟਕ ਗਈ, ਜਾਂ ਇੱਦਾਂ ਕਹਿ ਲਈਏ ਕਿ ਇਸ ਦਾ ਕੰਟੈਂਟ ਹੈ ਜਿਹੜਾ ਉਹਦਾ ਟੇਸਟ ਚੇਂਜ ਹੁੰਦਾ ਚਲਿਆ ਗਿਆ। ਅਤੇ ਇੱਕ ਵਾਰ ਇਸ ਦਾ ਕੰਟੈਂਟ ਦੇਖ ਕੇ, ਵਲਗਰ ਕੰਟੈਂਟ ਦੇਖ ਕੇ ਸਿੰਘਾਂ ਨੇ ਵੀ ਇਸ ਨੂੰ ਰੋਕਿਆ ਸੀ ਕਿ ਭਾਈ ਇਸ ਤਰ੍ਹਾਂ ਦੀ ਵੀਡੀਓ ਨਾ ਪਾ, ਇਸ ਦੇ ਨਾਲ ਗਲਤ ਪ੍ਰਭਾਵ ਪੈਂਦਾ। ਪਰ ਇਹ ਕੁੜੀ ਲਗਾਤਾਰ ਉਹ ਕੰਟੈਂਟ ਪਾਉਂਦੀ ਰਹੀ। ਖੈਰ, ਹੁਣ ਇਸ ਨੂੰ ਕੋਈ ਰੋਕਣੋਂ ਵੀ ਹਟ ਗਿਆ ਸੀ, ਇਹ ਪਾਈ ਜਾ ਰਹੀ ਸੀ ਆਪਣਾ ਕੰਟੈਂਟ। ਪਰ ਹੁਣ ਵੱਡੀ ਖਬਰ ਆ ਰਹੀ ਹੈ ਕਿ ਬਠਿੰਡੇ ਇੱਕ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚੋਂ ਇੱਕ ਗੱਡੀ ਦੇ ਵਿੱਚੋਂ ਇਸ ਕੁੜੀ ਦੀ ਲਾਸ਼ ਮਿਲੀ ਹੈ। ਕਹਿੰਦੇ ਇੱਥੇ ਇੱਕ ਗੱਡੀ ਖੜੀ ਸੀ, ਕਈ ਦਿਨ ਗੱਡੀ ਖੜੀ ਰਹੀ ਲਵਾਰਸ ਅਤੇ ਕਿਸੇ ਨੇ ਗੌਰ ਨਹੀਂ ਕਰੀ। ਉਸ ਤੋਂ ਬਾਅਦ ਜਦੋਂ ਵਿੱਚੋਂ ਸਮੈਲ ਮਾਰਨ ਲੱਗੀ ਤਾਂ ਲੋਕਾਂ ਨੇ ਪੁਲਿਸ ਨੂੰ ਫੋਨ ਕਰਿਆ ਕਿ ਇੱਥੇ ਇੱਕ ਗੱਡੀ ਖੜੀ ਹੈ, ਗੱਡੀ ਦੇ ਵਿੱਚੋਂ ਸਮੈਲ ਆ ਰਹੀ ਹੈ। ਪੁਲਿਸ ਨੇ ਆ ਕੇ ਗੱਡੀ ਖੋਲ੍ਹੀ ਤਾਂ ਵਿੱਚੋਂ ਦੇਖਿਆ ਕਿ ਜਿਹੜੀ kamal kaur ਹੈ, ਸੋਸ਼ਲ ਮੀਡੀਆ ਤੇ ਭਾਬੀ ਦੇ ਨਾਂ ਨਾਲ ਵੀ ਮਸ਼ਹੂਰ ਹੈ, ਕਿ ਇਸ ਦੀ ਲਾਸ਼ ਹੈ ਗੱਡੀ ਦੇ ਵਿੱਚ। ਹੁਣ ਪੁਲਿਸ ਕਹਿ ਰਹੀ ਹੈ ਕਿ ਇਹ ਜਿਹੜਾ ਪੂਰਾ ਮਾਮਲਾ ਇਹ ਕਤਲ ਦਾ ਲੱਗਦਾ, ਜਾਂਚ ਕਰੀ ਜਾ ਰਹੀ ਹੈ। ਸੀਸੀਟੀਵੀ ਕੈਮਰੇ ਨੇ ਜਿਹੜੇ ਉਹ ਚੈੱਕ ਕਰੇ ਜਾ ਰਹੇ ਨੇ, ਹੋਰ ਵੀ ਜਿਹੜੇ ਸਬੂਤ ਨੇ ਛੋਟੇ ਵੱਡੇ ਸਾਰੇ ਇਕੱਠੇ ਕਰੇ ਜਾ ਰਹੇ ਨੇ, ਕਿਉਂਕਿ ਰਹਿਣ ਵਾਲੀ ਲੁਧਿਆਣੇ ਦੀ ਸੀ ਕਿ ਬਠਿੰਡੇ ਕੀ ਕਰਨ ਆ ਗਈ, ਕਿਸ ਦੇ ਨਾਲ ਬਠਿੰਡੇ ਆਈ, ਪੂਰਾ ਮਾਮਲਾ ਕਿਵੇਂ ਹੋਇਆ, ਇਹ ਜਾਂਚ ਦਾ ਵਿਸ਼ਾ, ਪੁਲਿਸ ਜਾਂਚ ਕਰ ਰਹੀ ਹੈ। ਪਰ ਵੱਡੀ ਖਬਰ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਲੱਖਾਂ 'ਚ ਇਸ ਕੁੜੀ ਦੇ ਫਾਲੋਅਰ ਨੇ, ਲੱਖਾਂ ਦੇ ਵਿੱਚ ਇਸ ਦੇ ਵਿਊ ਆਉਂਦੇ ਨੇ, ਕਰੋੜਾਂ ਦੇ ਵਿੱਚ ਵੀ ਕਈ ਵਾਰ ਵਿਊ ਆ ਜਾਂਦੇ ਨੇ, ਪਰ ਪਤਾ ਨਹੀਂ ਲੱਗਦਾ ਕਿ ਕਦੋਂ ਕੀ ਹੋ ਜੇ। ਹੁਣ ਕਿਉਂਕਿ ਇਹ ਖਬਰ ਇੱਕ ਵਾਰੀ ਪਹਿਲਾਂ ਵੀ ਆਈ ਸੀ ਕਿ kamal kaur ਦੇ ਨਾਲ ਭਾਣਾ ਵਰਤ ਗਿਆ, kamal kaur ਨਹੀਂ ਰਹੀ, ਪਰ ਉਸ ਤੋਂ ਬਾਅਦ kamal kaur ਪੋਸਟ ਪਾਉਂਦੀ ਹੈ ਕਿ ਮੈਂ ਸਹੀ ਸਲਾਮਤ ਹਾਂ। ਪਰ ਹੁਣ ਕਹਿੰਦੇ ਨੇ ਕਿ ਕਨਫਰਮ ਖਬਰ ਹੈ ਵੀ ਜਿਹੜੀ kamal kaur ਹੈ, ਇਸ ਦੀ ਜਿਹੜੀ ਲਾਸ਼ ਹੈ ਬਠਿੰਡੇ ਗੱਡੀ ਦੇ ਵਿੱਚੋਂ ਮਿਲੀ ਹੈ। ਅਕਸਰ ਵਿਵਾਦਾਂ ਦੇ ਵਿੱਚ ਰਹਿੰਦੀ ਹੈ, ਖਾਸ ਕਰਕੇ ਆਪਣੇ ਕੰਟੈਂਟ ਨੂੰ ਲੈ ਕੇ। ਕਮੈਂਟਾਂ ਦੇ ਵਿੱਚ ਵੀ ਲੋਕ ਰੋਕਦੇ ਰਹਿੰਦੇ ਸੀ ਕਿ ਇਸ ਤਰ੍ਹਾਂ ਦਾ ਕੰਟੈਂਟ ਨਾ ਪਾਓ, ਪਰ ਇਹ ਚੱਲਦੀ ਰਹੀ। ਕਹਿੰਦੀ ਸੀ ਕਿ ਮੇਰੀ ਆਪਣੀ ਜ਼ਿੰਦਗੀ ਹੈ, ਮੈਂ ਜੋ ਮਰਜ਼ੀ ਕਰਾਂ। ਕੰਟੈਂਟ ਪਾਉਂਦੀ ਰਹੀ, ਕੋਈ ਕਿਸੇ ਨੇ ਰੋਕ ਟੋਕ ਨਹੀਂ ਕਰੀ। ਪਰ ਆਹ ਜਿਹੜੀ ਇੱਕ ਖਬਰ ਹੈ ਕਿ ਬਠਿੰਡੇ ਦੇ ਵਿੱਚ ਇਹ ਪੂਰਾ ਭਾਣਾ ਵਰਤਿਆ, ਇਹ ਹੁਣ ਪੁਲਿਸ ਜਾਂਚ ਕਰੇਗੀ, ਪੁਲਿਸ ਦੇਖੇਗੀ ਕਿ ਆਖਰ ਮਾਮਲਾ ਹੋਇਆ ਕੀ ਹੈ। ਤਾਂ ਮਿੱਤਰੋ, ਕਈ ਵਾਰ ਪਤਾ ਨਹੀਂ ਲੱਗਦਾ ਸੋਸ਼ਲ ਮੀਡੀਆ ਦੇ ਉੱਪਰ ਜਦੋਂ ਬੰਦਾ ਆਪਾਂ ਨੂੰ ਦੇਖਣ ਨੂੰ ਐਂ ਲੱਗ ਰਿਹਾ ਹੁੰਦਾ ਯਾਰ ਬਹੁਤ ਘੈਂਟ ਆ, ਬਾਹਲੀ ਸੁੱਖ ਦੀ ਜ਼ਿੰਦਗੀ ਬਤੀਤ ਕਰ ਰਿਹਾ, ਉਸ ਦੇ ਪਿੱਛੇ ਪਤਾ ਨਹੀਂ ਕੀ ਕੁਝ ਚੱਲ ਰਿਹਾ ਹੁੰਦਾ, ਪਰਦੇ ਦੇ ਪਿੱਛੇ ਪਤਾ ਨਹੀਂ ਕੀ ਕੁਝ ਚੱਲ ਰਿਹਾ ਹੁੰਦਾ। ਇਸੇ ਕਰਕੇ ਤਾਂ ਜਿਹੜੀ ਸੋਸ਼ਲ ਮੀਡੀਆ ਦੀ ਜ਼ਿੰਦਗੀ ਹੈ, ਇਹ ਦੂਸਰੇ ਲੋਕਾਂ ਦੇ ਕਈ ਵਾਰ ਗਲਤ ਪ੍ਰਭਾਵ ਪਾ ਦਿੰਦੀ ਹੈ। ਆਪਾਂ ਨੇ ਬਹੁਤ ਸਾਰੇ ਐਸੇ ਲੋਕ ਦੇਖੇ ਨੇ, ਕ੍ਰੀਏਟਰ ਦੇਖੇ ਨੇ, ਜਿਹੜੇ ਕਿ ਵੀਡੀਓ ਵਗੈਰਾ ਬਣਾਉਂਦੇ ਨੇ, ਲੋਕ ਉਹਨਾਂ ਤੋਂ ਪ੍ਰਭਾਵਿਤ ਨੇ, ਪਰ ਉਹ ਆਪ ਬਹੁਤ ਦੁਖੀ ਨੇ। ਉਦੋਂ ਪਤਾ ਲੱਗਦਾ ਜਦੋਂ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਜਾਂਦੇ ਨੇ। ਹੁਣ ਇਸ ਕੁੜੀ ਨਾਲ ਪੂਰਾ ਕੀ ਹੁੰਦਾ, ਕਿਉਂਕਿ ਕਮਲ ਕੌਰ ਦੀਆਂ ਜਿਹੜੀਆਂ ਵੀਡੀਓ ਸੀ, ਇਸ ਦੀਆਂ ਵੀਡੀਓ ਦੇਖ ਕੇ ਜਿਹੜੀਆਂ ਕੁੜੀਆਂ ਸੀ ਹੈ ਨਾ, ਉਹ ਵੀ ਇਹਨੂੰ ਬਹੁਤ ਪਸੰਦ ਕਰਦੀਆਂ ਸੀ, ਜਿਹੜੀਆਂ ਇਸ ਤਰ੍ਹਾਂ ਦਾ ਕੰਟੈਂਟ ਦੇਖਦੀਆਂ ਨੇ। ਮੁੰਡੇ ਤਾਂ ਦੇਖਦੇ ਦੇਖਦੇ ਸੀ ਇਸ ਦਾ ਕੰਟੈਂਟ, ਕਿਉਂਕਿ ਲੱਖਾਂ ਦੇ ਵਿੱਚ ਇਸ ਦੇ ਵਿਊ ਆਉਂਦੇ ਸੀ। ਹੁਣ ਵੱਡੀ ਖਬਰ ਇਹੀ ਹੈ ਕਿ ਬਠਿੰਡਾ ਦੀ ਇੱਕ ਮੈਡੀਕਲ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਇੱਕ ਗੱਡੀ ਖੜ੍ਹੀ ਸੀ ਲਵਾਰਸ, ਉਸ ਦੇ ਵਿੱਚੋਂ ਕਮਲ ਕੌਰ ਦੀ ਲਾਸ਼ ਮਿਲੀ ਆ। ਕੀ ਕਹਿਣਾ ਚਾਹੋਗੇ ਕਮੈਂਟਾਂ ਦੇ ਵਿੱਚ ਦੱਸਿਓ ਜਰੂਰ। ਧੰਨਵਾਦ।